ਤਰਨਤਾਰਨ ਅੰਮ੍ਰਿਤਸਰ ਰੋਡ ਕッカ ਕੰਡਿਆਲਾ ਰੇਲਵੇ ਓਵਰ ਬ੍ਰਿਜ ਦਾ ਨੀ ਪੱਥਰ ਮਾਨਯੋਗ ਹਰਭਜਨ ਸਿੰਘ ਈਟੀਓ ਮੰਤਰੀ ਅਤੇ ਹਲਕਾ ਵਿਧਾਇਕ ਨੇ ਰੱਖਿਆ ਹੈ ਇਹ ਪੁਲ 770 ਮੀਟਰ ਲੰਬਾ 68 ਫੁੱਟ ਚੌੜਾ ਪੁਲ ਦੋਵੇਂ ਪਾਸੇ 15 ਫੁੱਟ ਸਰਵਿਸ ਲੇਨ 70 ਕਰੋੜ ਦੀ ਲਾਗਤ ਨਾਲ ਕਰੀਬ 18 ਮਹੀਨਿਆਂ ਚ ਤਿਆਰ ਹੋਵੇਗਾ ਇਸ ਮੌਕੇ ਹਰਭਜਨ ਸਿੰਘ ਈਟੀਓ ਬਿਜਲੀ ਅਤੇ ਲੋਕ ਨਿਰਮਾਣ ਮੰਤਰੀ ਨੇ মিডিਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਪੁਲ ਦੇ ਬਣਨ ਨਾਲ ਲਗਭਗ ਰੋਜ਼ਾਨਾ 2 ਲੱਖ ਲੋਕਾਂ ਨੂੰ ਸਹੂਲਤ ਮਿਲੇਗੀ ਅਤੇ ਇਸ ਫਾਟਕ ਦੇ ਬਨਨ ਨਾਲ ਆਵਾਜਾਈ 'ਚ ਰੁਕਾਵਟ ਨਹੀਂ ਆਵੇਗੀ ਇਸ ਦੇ ਨਾਲ ਹੀ ਉਹਨਾਂ ਕਹੇ ਕਿ ਤਰਨ ਤਾਰਨ ਜੰਡਿਆਲਾ ਰੋਡ ਫਾਟਕ ਤੇ ਵੀ ਜਲਦ ਪਿਲਰਾਂ ਵਾਲਾ ਓਵਰ ਬ੍ਰਿਜ ਬਣੇਗਾ ਜਿਸ ਨਾਲ ਗੁਰੂ ਨਗਰੀ ਆਉਣ ਵਾਲੇ ਸ਼ਰਧਾਲੂਆਂ ਨੂੰ ਸਹੂਲਤ ਮਿਲੇਗੀ ਤੇ ਮਾਝੇ ਦੇ ਦੋ ਮਹੱਤਵਪੂਰਨ ਜ਼ਿਲ੍ਹੇ ਤਰਨ ਤਾਰਨ ਸਾਹਿਬ ਤੇ ਅਮਰਸਰ ਸਾਹਿਬ ਜਿੱਥੇ ਕਿ ਧਾਰਮਿਕ ਜ਼ਿਲ੍ਹੇ ਨੇ ਸਾਡੇ ਬਹੁਤ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਅ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਤਰਨਤਾਰਨ ਸਾਹਿਬ ਵੀ ਆਉਂਦੇ ਨੇ ਅੰਮ੍ਰਿਤਸਰ ਸਾਹਿਬ ਵੀ ਜਾਂਦੇ ਨੇ ਸੋ ਇਹ ਜਿਹੜਾ ਇਹ 25 ਰੇਲਵੇ ਕ੍ਰੋਸਿੰਗ ਆ ਇੱਥੇ ਬੜੇ ਲੰਬੇ ਜਾਮ ਜਿਹੜੇ ਆ ਉਹ ਲੱਗ ਜਾਂਦੇ ਸੀਗੇ ਸੋ ਅਸੀਂ ਅੱਜ ਇੱਥੇ 4 ਲੇਨ ਵਾਲਾ ਇੱਕ ਰੇਲਵੇ ਓਵਰ ਬ੍ਰਿਜ ਆਰਓਬੀ ਜਿਹੜਾ ਆ ਉਹ ਬਣਾਇਆ 770 ਮੀਟਰ ਇਹਦੀ ਲੈਂਥ ਜਿਹੜੀ ਰਹੂਗੀ ਔਰ ਨਾਲ-ਨਾਲ ਸਰਵਿਸ ਲੇਨ ਵੀ ਜਿਹੜੀ ਆ ਇਹਦੀ 5.5 ਮੀਟਰ ਦੀ ਬਣਨੀ ਆ ਇਹਦੇ ਤੇ ਲਗਭਗ 70 ਕਰੋੜ ਰੁਪਇਆ ਜਿਹੜਾ ਆ ਉਹ ਖਰਚ ਹੋਣਾ ਹੈ ਔਰ ਅਸੀਂ ਮਿੱਥਿਆ ਹੋਇਆ ਕਿ ਲਗਭਗ ਡੇਢ ਸਾਲ ਦੇ ਵਿੱਚ ਇਹ ਜਿਹੜਾ ਬੋਲਾ ਇਹਨੂੰ ਬਣਾ ਦਾਂਗੇ ਇਹਦੇ ਨਾਲ ਇਥੋਂ ਦੀ ਜਨਤਾ ਨੂੰ ਕਾਫੀ ਜੜੇ ਆ ਜਾਂ ਬਾਹਰੋਂ ਆਉਣ ਵਾਲੇ ਸ਼ਰਦਾਂ ਨੂੰ ਕਾਫੀ ਜੜੀ ਰਾਹਤ ਮਿਲੂਗੀ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਕਾਰ ਕਸ਼ਮੀਰ ਸਿੰਘ ਜੀ ਸੋਲ ਸਾਹਿਬ ਜਿਹੜੇ ਇਸ ਹਲਕੇ ਦੀ ਪ੍ਰਤੀਨਿਧਤਾ ਕਰ ਰਹੇ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਕਾਫੀ ਇਹ ਡ੍ਰੀਮ ਪ੍ਰੋਜੈਕਟ ਸੀਗਾ ਬੜੇ ਚਿਰ ਤੋਂ ਉਹਦੇ ਪਿੱਛੇ ਪਏ ਹੋਏ ਸੀਗੇ ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬੜਾ ਖੁੱਲ੍ਹਦਲੀ ਦੇ ਨਾਲ ਜਿਹੜੀ ਗ੍ਰਾਂਟ ਆ ਇਸ ਰੇਲਵੇ ਓਵਰਬ੍ਰਿਜ ਵਾਸਤੇ ਦੇ ਦਿੱਤੀ ਆ ਸੋ ਮੈਂ ਇਲਾਕਾ ਨਿਵਾਸੀਆਂ ਨੂੰ ਅੱਜ ਇਸ ਮੌਕੇ ਦੇ ਉੱਤੇ ਵਧਾਈ ਦੇਣਾ ਸਰ ਜੰਡਿਆਲਾ ਰੋਡ ਤੇ ਬੜੀ ਤਕੜੀ ਪ੍ਰੋਬਲਮ ਉਧਰ ਕੁੜੀਆਂ ਦਾ ਸਕੂਲ ਆ ਦੋ ਤਿੰਨ ਸਕੂਲ ਹੋਰ ਵੀ ਆ ਇੱਕ ਬੱਸ ਸਟੈਂਡ ਆ ਔਰ ਲੋਕਾਂ ਨੂੰ ਬੜੀ ਪ੍ਰੋਬਲਮ ਆ ਕਿ ਜੰਡਿਆਲਾ ਰੋਡ ਤੇ ਜਿਹੜਾ ਪੁਲ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਜਿਹੜਾ ਇਧਰ ਜੰਡਿਆਲਾ ਰੋਡ ਤੇ ਇੱਕ ਫਾਟਕ ਆ ਉਹਦੇ ਉੱਤੇ ਬੜੇ ਲੰਬੇ ਜਾਮ ਲੱਗਦੇ ਨੇ ਮੈਂ ਖੁਦ ਦੇਖਿਆ ਹੋਇਆ ਹੈ ਐਮਐਲਏ ਸਾਹਿਬ ਨੇ ਬੜੀ ਵਾਰੀ ਉਹਦੇ ਬਾਰੇ ਜਿਹੜਾ ਉਹ ਜ਼ਿਕਰ ਕੀਤਾ ਅਸੀਂ ਉਹਦੀ ਫਿਜ਼ਿਬਿਲਟੀ ਜਿਹੜੀ ਆ ਉਹ ਚੈੱਕ ਕਰਾ ਰਹੇ ਆ ਬਹੁਤ ਜਲਦ ਸਾਡੀ ਕੋਸ਼ਿਸ਼ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਐਮਐਲਏ ਸਾਹਿਬ ਦਾ ਇਹ ਡ੍ਰੀਮ ਪ੍ਰੋਜੈਕਟ ਸੀਗਾ ਉਹ ਉਸੇ ਤਰ੍ਹਾਂ ਹੀ ਉਹ ਵੀ ਜਿਹੜਾ ਇਹਨਾਂ ਦਾ ਬਹੁਤ ਵੱਡਾ ਇੱਕ ਵਿਜ਼ਨ ਆ ਕਿ ਲਗਭਗ ਉਹ ਪੁਲ ਬਣ ਦੇ ਨਾਲ ਸਾਰਾ ਸ਼ਹਿਰ ਹੀ ਜਿਹੜਾ ਆ ਤਰਨਤਾਰਨ ਸ਼ਹਿਰ ਜਿਹੜਾ ਆ ਉਹ ਸੁੱਕੀ ਹੁੰਦਾ ਸੋ ਬੜੀ ਵਾਰੀ ਇਹਨਾਂ ਨੇ ਵੀ ਇਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ ਮੇਰੀਆਂ ਵੀ ਕੋਸ਼ਿਸ਼ਾਂ ਜਾਰੀ ਨੇ ਆਪਾਂ ਜਲਦੀ ਉਹਨੂੰ ਵੀ ਜਿਹੜਾ ਆ ਉਹ ਕੰਸਟਰਕਟ ਕਰਾਂਗੇ ਇੱਕ ਸਰ ਪੀ ਡਬਲਯੂ ਡੀ ਦੀਆਂ ਸੜਕ ਜੋ ਤੇ ਕੋਆਪਰੇਟਿਵ ਬੈਂਕ ਹੈ ਤਰਨਤਾਰਨ ਉਹਦੇ ਲਾਗੇ 17 ਫੁੱਟ ਜਿਹੜੀ ਅਗੇ ਨੂੰ ਵਧ ਕੇ ਦੁਕਾਨਾਂ ਬਣੀਆਂ ਉਹ ਨਜਾਇਜ਼ ਪਾਰਾਂ 13 ਦੁਕਾਨਾਂ ਉਹ ਨਜਾਇਜ਼ ਕਬਜ਼ਾ ਸਾਰ ਅਜੇ ਤੱਕ ਨਹੀਂ ਛੁੱਟਿਆ ਉਹਨੂੰ ਐਗਜ਼ਾਮਨ ਕਰਾ ਲੈਨੇ ਆ ਮੈਂ ਦੇਖ ਲੈਣਾ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਤੇ ਉਹਨੂੰ ਐਗਜ਼ਾਮਨ ਕਰਾ ਕੇ ਜੋ ਵੀ ਕਾਨੂੰਨੀ ਬੰਦੀ ਕਾਰਵਾਈ ਜੜੀ ਆ ਉਹ ਕਰਦਿਆਂਗੇ ਇੱਕ ਇਹ ਜਿਹੜਾ ਕッカ ਕੰਡੇਲਾ ਪਿੰਡ ਦੇ ਲਾਗੇ ਹਾਈਵੇ ਦੇ ਉੱਪਰ ਇਹ ਚਾਰ ਮਾਰਗੀ ਉਹ ਰੇਲਵੇ ਓਵਰ ਬ੍ਰਿਜ ਬੰਦ ਰਿਆ ਵਾ ਉਸ ਦਾ ਜਿਹੜਾ ਵਾ ਅੱਜ ਨਹੀਂ ਪੱਥਰ ਜਿਹੜਾ ਵਾ ਉਹ ਸਾਡੇ ਮਾਨਯੋਗ ਮੰਤਰੀ ਪੀਡਬਲਯੂਡੀ ਮੰਤਰੀ ਸਰਦਾਰ ਰਵਜਨ ਸਿੰਘ ਈਟੀ ਵੱਲੋਂ ਕੀਤਾ ਗਿਆ ਵਾ ਤੇ ਇਹ ਜਿਹੜਾ ਇਹਨਾਂ ਨੇ ਦੱਸਿਆ ਵਾ ਵੀ 1.5 ਸਾਲ ਦੇ ਵਿੱਚ ਲਗਭਗ ਪੋਲ ਆ ਜਿਹੜਾ ਪੂਰਾ ਹੋਏਗਾ ਸੋ ਇਹ ਬੜੇ ਚਿਰ ਦੀ ਮੰਗ ਸੀ ਕਿਉਂਕਿ ਇੱਥੇ ਬੜੇ ਬੜੇ ਵੱਡੇ ਜਾਮ ਲੱਗਦੇ ਸੀ ਸੋ ਉਹ ਸ માનਜੋਗ ਮੰਤਰੀ ਸਾਹਿਬ ਸਾਡੇ ਬੁਖ ਮੰਤਰੀ ਸਾਹਿਬ ਨੇ ਸਾਡਾ ਇਹ ਜਿਹੜੀ ਮੰਗ ਆ ਉਹਨੂੰ ਪੂਰੀ ਕਰਦੇ ਹੋਏ ਇਹ ਜਿਹੜਾ ਸ਼ੁਰੂ ਕਰਨ ਦਾ ਜਿਹੜਾ ਕੀਤਾ ਵਾ ਮੈਂ ਹੀ ਇਹਨਾਂ ਦੇ ਬਹੁਤ ਧੰਨਵਾਦੀ ਆ ਮੈਂ ਹਲਕੇ ਦੇ ਵੱਲੋਂ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਵਾਂ ਸੋ ਇੱਕ ਇਹਨਾਂ ਨੂੰ ਹੋਰ ਅਸੀਂ ਜਿਹੜਾ ਪੋਲ ਜੰਡਿਆਲਾ ਰੋਡ ਤੇ ਮੈਂ ਸਮੇਤੋ ਬੇਨਤੀ ਕਰਦੇ ਆ ਰਹੇ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ ਮੇਰਾ ਖਿਆਲ ਹੈ ਕਿ ਉਹ ਵੀ ਜਲਦੀ ਅਸੀਂ ਉਹਦੇ ਵਿੱਚ ਵੀ ਕਾਮਯਾਬ ਹੋਵਾਂਗੇ ਉਹ ਪੁਲ ਵੀ ਜਲਦੀ ਬਣਾਵਾਂਗੇ ਸੋ ਆ ਜਿਹੜਾ ਇਹ ਇਹਦੇ ਨਾਲ ਜਿਹੜੀ ਬਹੁਤ ਲੋਕਾਂ ਨੂੰ ਸਹੂਲਤ ਹੋਏਗੀ ਕਿਉਂਕਿ ਮੇਨ ਜਿਹੜਾ ਹਾਈਵੇ ਇਹਦੇ ਤੋਂ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਲੰਘਦੀਆਂ ਹੁਣ ਵੀ ਜਾਮ ਦੇ ਵਿੱਚ ਫਸੇ ਸੀ ਅੱਧ ਕਰਕੇ ਥੋੜਾ ਜਿਹਾ ਲੇਟ ਹੋ ਗਏ ਸੋ ਇਸ ਕਰਕੇ ਇਹ ਬੜਾ ਲੋਕਾਂ ਦੇ ਵਾਸਤੇ ਪਬਲਿਕ ਦੇ ਵਾਸਤੇ ਜਿਹੜਾ ਬਹੁਤ ਵਧੀਆ ਜਿਹੜਾ ਸਰਕਾਰ ਨੇ ਕੰਮ ਕੀਤਾ ਸੋ ਅਸੀਂ ਸਰਕਾਰ ਦਾ ਇਹ ਜੀ ਬੜੇ ਲੰਮੇ ਸਮੇਂ ਤੋਂ ਸਾਡੇ ਇਲਾਕੇ ਦੀ ਮੰਗ ਹੀ ਵੀ ਜਿਹੜਾ ਇੱਥੇ ਪੁਰ ਬਣੇ ਰੇਲਵੇ ਫਾਟਕ ਤੇ ਬਹੁਤ ਲੰਮੇ ਲੰਮੇ ਜਾਮ ਲੱਗਦੇ ਸੀ ਤੇ ਸਾਡੇ ਮਾਨਯੋਗ ਜਿਹੜੇ ਪੀ ਡਬਲਯੂ ਡੀ ਦੇ ਮੰਤਰੀ ਆ ਸਰਦਾਰ ਰਵਜਨ ਸਿੰਘ ਢੀਟੋ ਸਾਹਿਬ ਉਹਨਾਂ ਨੇ ਸਾਡੀ ਮੰਗ ਨੂੰ ਪੂਰਾ ਕੀਤਾ ਵਾ ਤੇ 70 ਕਰੋੜ ਦਾ ਇਹ ਪ੍ਰੋਜੈਕਟ ਜਿਹੜਾ ਲਿਆਂਦਾ ਵਾ ਇਹ ਸਾਡੇ ਮਤਲਬ ਸ਼ਹਿਰ ਦੀ ਬਹੁਤ ਵੱਡੀ ਪ੍ਰਾਪਤੀ ਆ ਤੇ ਲੋਕਾਂ ਲਈ ਬਹੁਤ ਵੱਡੀ ਸੁੱਖ ਸਹੂਲਤ ਜਿਹੜੀ ਆ ਇਹ ਜਿਹੜੀ ਲੋਕਾਂ ਨੂੰ ਮਿਲੂਗੀ